ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰੋ ਖੁਰਚਨੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖੁਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼ਰਮਨੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ ਚ ਨੇ ਇਹ ਕਿਵੇਂ ਖੋਲਣਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਨੇ ਕਰਾਉਣੇ ਆ ਜੀ ਦੀ ਕੇਂਦਰ ਸਰਕਾਰ ਹੁੰਦੀ ਉਹ ਬੀਜੇਪੀ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਸੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ ਵਿੱਚ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਹੈ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਆ ਮਨੀਸ਼ 소ਧਿਆ ਦੱਸ ਗਿਆ ਉਵੇਂ ਹੀ ਹੋ ਗਿਆ ਨੀ ਜੀ ਦੱਸ ਗਿਆ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀ ਲਿਆਂਦੇ ਜਿਹੜੀਆਂ ਸਕੀਮਾਂ ਅਸੀ ਲਾਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸੀਲ ਹੁੰਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦਿਆਂ ਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਕੀੜੀ ਪੱਕ ਰਹੀ ਐ ਰੋਟੀ ਕੀੜੀ ਬਣ ਰਹੀ ਐ ਉਹਦਾ ਮਸਲਾ ਹੈ ਉਹ ਕੇਂਦਰ ਵਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਐ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਐ ਮਸਲਾ ਉਹਦਾ ਹੈ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੀ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਬੰਧਿਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਆ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰੋ ਖਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣਾ ਉਦੋਂ ਤਾਂ ਸਹੀ ਜਦੋਂ ਉਹ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਹਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼ਰੂਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨੇ ਇਹ ਕਿਵੇਂ ਖੋਲਣਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਨੇ ਕਰਾਉਣੇ ਆ ਜੀ ਦੀ ਕੇਂਦਰ ਸਰਕਾਰ ਹੁੰਦੀ ਉਹ ਭਾਜੀਪੀ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਸੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ ਅੱਜ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਹੈ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਅਮਨੀਸ਼ੋ ਸੋਧਿਆ ਦੱਸ ਗਿਆ ਉਵੇਂ ਹੀ ਹੋ ਗਿਆ ਨੀਜੀ ਦੱਸ ਕੇ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀਲ ਆਉਂਦੇ ਜਿਹੜੀਆਂ ਸਕੀਮਾਂ ਅਸੀਲ ਆਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸੀਲ ਆਉਂਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦੇ ਆਂਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਗੀੜੀ ਪੱਕ ਰਹੀ ਹੈ ਰੋਟੀ ਗੀੜੀ ਬਣ ਰਹੀ ਹੈ ਉਹਦਾ ਮਸਲਾ ਹੈ ਉਹ ਕੇਂਦਰਦਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਹੈ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਹੈ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਬੰਧਿਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਇਹ ਵਾਹੀ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰ ਉਹ ਖਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖੁਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਇਹ ਕਿਵੇਂ ਖੋਲਾਂਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਹਨੇ ਕਰਾਉਣੇ ਆ ਜਿਹਦੀ ਕੇਂਦਰ ਸਰਕਾਰ ਹੁੰਦੀ ਉਹ ਭਾਜੀਪੀ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਹੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ 'ਚ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਐ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਆਖਿਆ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਆ ਮਨੀਸ਼ 소ਧਿਆ ਦੱਸ ਗਿਆ ਉਵੇਂ ਹੀ ਉਹ ਗਿਆਨੀ ਜੀ ਦੱਸ ਗਏ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀ ਲਿਆਂਦੇ ਜਿਹੜੀਆਂ ਸਕੀਮਾਂ ਅਸੀਂ ਲਾਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸਲ ਹੁੰਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦਿਆਂ ਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਗੀੜੀ ਪੱਕ ਰਹੀ ਐ ਰੋਟੀ ਗੀੜੀ ਬਣ ਰਹੀ ਐ ਉਹਦਾ ਮਸਲਾ ਹੈ ਉਹ ਕੇਂਦਰਦਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਹੈ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਹੈ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸਬੰਧਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਸੇਵਾ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰ ਉਹ ਖੁਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਇਹ ਕਿਵੇਂ ਖੋਲਾਂਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਹਨੇ ਕਰਾਉਣੇ ਆ ਜੀ ਦੀ ਕੇਂਦਰ ਸਰਕਾਰ ਹੁੰਦੀ ਉਹ ਭਾਜਪਾ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਹੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ 'ਚ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਐ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਅਮਨੀਸ਼ੋ ਸੋਧਿਆ ਦੱਸ ਗਿਆ ਉਵੇਂ ਹੀ ਹੋ ਗਿਆ ਨੀਜੀ ਦੱਸ ਗਿਆ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀ ਲਿਆਂਦੇ ਜਿਹੜੀਆਂ ਸਕੀਮਾਂ ਅਸੀ ਲਾਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਜ਼ੀਲ ਹੁੰਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦਿਆਂ ਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਗੀੜੀ ਪੱਕ ਰਹੀ ਐ ਰੋਟੀ ਗੀੜੀ ਬਣ ਰਹੀ ਐ ਉਹਦਾ ਮਸਲਾ ਹੈ ਉਹ ਕੇਂਦਰ ਵਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਹੈ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਹੈ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਬੰਧਿਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਇਹ ਵਾਹ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰ ਉਹ ਖੁਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਹੂੰ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਇਹ ਕਿਵੇਂ ਖੋਲਾਂਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਹਨੇ ਕਰਾਉਣੇ ਆ ਜਿਹਦੀ ਕੇਂਦਰ ਸਰਕਾਰ ਹੁੰਦੀ ਉਹ ਭਾਜਪਾ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਹੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ 'ਚ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਐ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਅਮਨੀਸ਼ੋ ਸੋਧਿਆ ਦੱਸ ਗਿਆ ਉਵੇਂ ਹੀ ਉਹ ਗਿਆਨੀ ਜੀ ਦੱਸ ਗਏ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀ ਲਿਆਂਦੇ ਜਿਹੜੀਆਂ ਸਕੀਮਾਂ ਅਸੀਂ ਲਾਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸਲ ਲਾਉਂਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦੇ ਆਂਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਕੀੜੀ ਪੱਕ ਰਹੀ ਐ ਰੋਟੀ ਕੀੜੀ ਬਣ ਰਹੀ ਐ ਉਹਦਾ ਮਸਲਾ ਹੈ ਉਹ ਕੇਂਦਰ ਵਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਐ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਐ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੀ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਬੰਧਿਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੁਰਾਂ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰ ਉਹ ਖੁਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖੁਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣਾ ਉਦੋਂ ਤਾਂ ਸਹੀ ਜਦੋਂ ਉਹ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਹ ਤੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼ਰੂਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਇਹ ਕਿਵੇਂ ਖੋਲਣਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਨੇ ਕਰਾਉਣੇ ਆ ਜੀ ਦੀ ਕੇਂਦਰ ਸਰਕਾਰ ਹੁੰਦੀ ਉਹ ਭਾਜੀਪੀ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਹੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ ਅੱਜ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਹੈ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਅਮਨੀਸ਼ੋ ਸੋਧਿਆ ਦੱਸ ਗਿਆ ਉਵੇਂ ਹੀ ਹੋ ਗਿਆ ਨੀਜੀ ਦੱਸ ਗਿਆ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀਲ ਆਉਂਦੇ ਜਿਹੜੀਆਂ ਸਕੀਮਾਂ ਅਸੀਲ ਆਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸੀਲ ਆਉਂਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦੇ ਆਂਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਕੀੜੀ ਪੱਕ ਰਹੀ ਹੈ ਰੋਟੀ ਕੀੜੀ ਬਣ ਰਹੀ ਹੈ ਉਹਦਾ ਮਸਲਾ ਹੈ ਉਹ ਕੇਂਦਰਦਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਹੈ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਹੈ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਬੰਧਿਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਸੇਵਾ ਹੈ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰ ਉਹ ਖੁਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖੁਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਇਹ ਕਿਵੇਂ ਖੋਲਣਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਨੇ ਕਰਾਉਣੇ ਆ ਜੀ ਦੀ ਕੇਂਦਰ ਸਰਕਾਰ ਹੁੰਦੀ ਉਹ ਭਾਜੀਪੀ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਹੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ 'ਚ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਐ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਆ ਮਨੀਸ਼ 소ਧਿਆ ਦੱਸ ਗਿਆ ਉਵੇਂ ਹੀ ਹੋ ਗਿਆ ਨੀਜੀ ਦੱਸ ਕੇ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀ ਲਿਆਂਦੇ ਜਿਹੜੀਆਂ ਸਕੀਮਾਂ ਅਸੀ ਲਾਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸੀਲ ਆਉਂਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦੇ ਆਂਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਕੀੜੀ ਪੱਕ ਰਹੀ ਐ ਰੋਟੀ ਕੀੜੀ ਬਣ ਰਹੀ ਐ ਉਹਦਾ ਮਸਲਾ ਹੈ ਉਹ ਕੇਂਦਰਦਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਐ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਐ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਧੇ ਤਾਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਸੇਵਾ ਹੈ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਆ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਆ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰ ਉਹ ਖਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖੁਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਇਹ ਕਿਵੇਂ ਖੋਲਾਂਗੇ ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਹਨੇ ਕਰਾਉਣੇ ਆ ਜਿਹਦੀ ਕੇਂਦਰ ਸਰਕਾਰ ਹੁੰਦੀ ਉਹ ਭਾਜੀਪੀ ਦੀ ਹੈ ਇਲੈਕਸ਼ਨ ਕਮਿਸ਼ਨ ਕੀ ਦੀ ਹੁੰਦਾ ਆਪਾਂ ਨੂੰ ਪਤਾ ਹੈ ਮਹਾਰਾਸ਼ਟਰ 'ਚ ਕੀ ਖੇਡ ਹੋਈ ਹੈ ਕੀ ਉਹੀ ਖੇਡ ਹੋਣ ਇੱਥੇ ਹੋਣ ਵਾਲੀ ਐ ਇਹ ਗੱਲ ਮੈਂ ਪੱਕੀ ਆਣਾ ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ ਜਿਵੇਂ ਅਮਨੀਸ਼ੋ ਸੋਧਿਆ ਦੱਸ ਗਿਆ ਉਵੇਂ ਹੀ ਹੋ ਗਿਆ ਨੀਜੀ ਦੱਸ ਕੇ ਉਸ ਦਿਨ ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀ ਲਿਆਂਦੇ ਜਿਹੜੀਆਂ ਸਕੀਮਾਂ ਅਸੀ ਲਾਉਂਦੇ ਸੀ ਉਹਨੇ ਲਾਈ ਜਾਂਦੇ ਨੇ ਅਸਲ ਆਉਂਦੇ ਸੀ ਇਹ ਕਿਉਂ ਲਾਉਂਦੇ ਨੇ ਸਾਡਾ ਅੱਖ ਸੀ ਉਹ ਤਾਂ ਇਹ ਅਸਲ 'ਚ ਉਹੀ ਸਾਰੇ ਚੁੱਲਿਆਂ ਵਾਲੇ ਨੇ ਮੈਨੂੰ ਬੜੇ ਬੰਦੇ ਆਂਦੇ ਜੀ ਬੜੇ ਚੁੱਲ੍ਹੇ ਹੋ ਗਏ ਬੜੇ ਚੁੱਲ੍ਹੇ ਹੋ ਗਏ ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ ਮੈਨੂੰ ਬਾਹਲੇ ਚੁੱਲਿਆਂ ਦਾ ਮਸਲਾ ਨਹੀਂਗਾ ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲਿਆਂ ਦੇ ਉੱਤੇ ਸਬਜ਼ੀ ਗੀੜੀ ਪੱਕ ਰਹੀ ਐ ਰੋਟੀ ਗੀੜੀ ਬਣ ਰਹੀ ਐ ਉਹਦਾ ਮਸਲਾ ਹੈ ਉਹ ਕੇਂਦਰ ਵਾਲਿਆਂ ਦੀ ਮਰਜ਼ੀ ਨਾਲ ਬਣ ਰਹੀ ਹੈ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਹੈ ਮਸਲਾ ਉਹਦਾ ਹੈ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਧੇਤਾਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਸੇਵਾ ਹੈ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਹੈ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਰੈਲੀਆਂ ਹੋਈਆਂ ਹੁਣ ਤੇ ਅਗਿਆਨੀ ਹਰਪ੍ਰੀਤ ਸਿੰਘ ਹੁਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਤੇ ਜਿਹੜਾ ਬਾਦਲਤੜਾ ਹੈ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝੰ ਜ਼ਰੂਰੀ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲਤੜੇ ਦੇ ਨਾਲ ਸੰਬੰਧਿਤ ਆਗੂ ਸੀ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਅਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹਾਂ ਨਹੀਂ ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖਰਚਣਾ ਫੇਰਨਾ ਇਹ ਗਲਤ ਗੱਲ ਹੈ ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਉਹ ਕਹਿੰਦੇ ਵੀ ਕੇਂਦਰੀ ਏਜੰਸੀਆਂ ਦੀ ਪਿੱਛੇ ਲਾ ਕੇ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ ਉੱਥੇ ਫੇਰੋ ਖਰਚਣੇ ਸਾਰੇ ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖਰਚਣਾ ਫੇਰਨ ਦੀ ਗੱਲ ਕਰ ਰਹੇ ਹੋ ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ ਜਦੋਂ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ ਹਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼ਰੂਮਣੀ ਕਮੇਟੀ ਵੀ ਖੋਲਾਂਗੇ ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ ਅਸੀਂ ਆਫਿਸ ਵੀ ਖੋਲਾਂਗੇ ਕਿਉਂਕਿ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨੇ ਇਹ ਕਿਵੇਂ ਖੋਲਣਗੇ